ਪੰਜਾਬ ਦੇ ਕਿਸਾਨਾਂ ਨੂੰ ਰੋਕਿਆ ਜਾਂਦਾ ਹੈ, ਤਾਂ ਇਹ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਮੈਂ ਸਮਝਦਾ ਨਲਾਇਕੀ ਹੈ। ਇਹ ਮੇਨ ਅਮਿਤ ਸ਼ਾਹ ਜੀ ਤੇ ਮੋਦੀ ਸਾਹਿਬ, ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦੇ ਰਿਮੋਟ ਕੰਟਰੋਲ ਨਾਲ ਚੱਲ ਰਹੀ ਹੈ। ਸਿਵਲ ਵਰਦੀ ਦੇ ਵਿੱਚ ਕੋਈ ਜੀਨਾਂ ਪਾਈਆਂ, ਦੇਖੋ ਪੁਲਿਸ ਦੇ ਜਿਹੜੇ ਫੌਜ ਦੇ ਬੰਦੇ ਹੈਗੇ ਉਹ ਤਾਂ ਆਪਣੀਆਂ ਵਰਦੀਆਂ 'ਚ ਨੇ। ਕੁਝ ਇਸ ਤਰ੍ਹਾਂ ਦੇ ਲੋਕ ਉੱਥੇ ਖੜ੍ਹੇ ਸੀਗੇ ਜਿਨ੍ਹਾਂ ਦੇ ਨਾਲ ਕਿਸਾਨਾਂ ਦੀ ਝੜਪ ਹੋਈ, ਜਿਹੜੇ ਜੀਨਸ ਪਾਈਆਂ ਹੋਈਆਂ ਸੀ, ਸਿਵਲ ਦੇ ਵਿੱਚ ਸੀਗੇ, ਉਹਨਾਂ ਵੱਲੋਂ ਗੋਲੀ ਚਲਾਈ ਗਈ। ਤੇ ਜੇ ਉੱਥੇ ਪੁਲਿਸ ਫੋਰਸ ਲੱਗੀ ਹੈ, ਕੇਂਦਰ ਦੀ ਲੱਗੀ ਹੈ ਤੇ ਜਾਂ ਹਰਿਆਣਾ ਸਰਕਾਰ ਦੀ ਲੱਗੀ ਹੈ, ਤਾਂ ਫਿਰ ਉਹ ਸਿਵਲ ਦੇ ਵਿੱਚ ਬੰਦੇ ਉੱਥੇ ਖੜ੍ਹੇ ਕੀ ਕਰਦੇ ਸੀ? ਕਿ ਕਿਹਤੋਂ ਪੜਤਾਲ ਕਰਾਓ? CBI ਵੀ ਸੈਂਟਰ ਦੇ ਅੰਡਰ ਹੈ, ED ਵੀ ਸੈਂਟਰ ਦੇ ਅੰਡਰ ਹੈ, ਸਾਰੀਆਂ ਏਜੰਸੀਆਂ ਤਾਂ ਸੈਂਟਰ ਦੇ ਅੰਡਰ ਹੈ।
ਸ਼ੁਭਕਰਨ ਦੇ ਮਾਮਲੇ ਨੂੰ ਲੈ ਕੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਕਿਰਨਜੀਤ ਸਿੰਘ ਗੈਰੀ ਜੀ। ਸਵਾਗਤ ਕਰਦੇ ਹਾਂ ਜੀ ਬਾਈ ਜੀ, ਸਵਾਗਤ ਹੈ ਤੁਹਾਡਾ ਜੀ।
ਤੁਹਾਡਾ ਜੀ ਧੰਨਵਾਦ।
ਜੋ FIR ਦਰਜ ਕੀਤੀ ਗਈ ਹੈ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਗੱਲ ਇਹ ਹੈ, ਜਿਹੜਾ ਸ਼ੁਭਕਰਨ ਦੀ ਮੌਤ ਲਈ ਮੈਂ ਸਮਝਦਾ ਜਿੱਥੇ ਕੇਂਦਰ ਸਰਕਾਰ ਜ਼ਿੰਮੇਵਾਰ ਹੈ, ਹਰਿਆਣਾ ਸਰਕਾਰ ਜ਼ਿੰਮੇਵਾਰ ਹੈ, ਉੱਥੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਔਰ FIR ਦਰਜ ਹੋਣਾ, ਔਰ ਉਹ ਵੀ ਜ਼ੀਰੋ FIR ਦਰਜ ਹੋਣਾ ਤੇ ਅਣਪਛਾਤੇ ਲੋਕਾਂ ਦੇ ਉੱਤੇ ਦਰਜ ਹੋਣਾ, ਇਹ ਆਪਣੇ ਆਪ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਮੂਰਖ ਬਣਾਉਣ ਵਾਲਾ ਕੰਮ ਪੰਜਾਬ ਦੀ ਸਰਕਾਰ ਨੇ ਕੀਤਾ। ਔਰ ਇਹਦੇ ਲਈ ਕੱਲ੍ਹ ਅਸੀਂ ਸਸਕਾਰ ਤੇ ਵੀ ਗਏ ਸੀ। ਮੈਂ ਨਿੱਜੀ ਤੌਰ ਤੇ ਕਿਰਨਜੀਤ ਸਿੰਘ ਗੈਰੀ ਇਹ ਗੱਲ ਸਮਝਦਾ ਕਿ ਪੰਜਾਬ ਦੀ ਸਰਕਾਰ, ਕੇਂਦਰ ਦੇ ਜਿਹੜੇ ਮੰਤਰੀ ਹੈ, ਖੇਤੀਬਾੜੀ ਮੰਤਰੀ ਕਹਿ ਲਈਏ, ਬਿਜਲੀ ਮੰਤਰੀ ਕਹਿ ਲਈਏ, ਜਾਂ ਮੇਨ ਅਮਿਤ ਸ਼ਾਹ ਜੀ ਤੇ ਮੋਦੀ ਸਾਹਿਬ, ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦੇ ਰਿਮੋਟ ਕੰਟਰੋਲ ਨਾਲ ਚੱਲ ਰਹੀ ਹੈ। ਬਈ ਕੇਂਦਰ ਸਰਕਾਰ ਦੇ ਮੰਤਰੀ ਆਉਂਦੇ ਆ, ਕਿਸਾਨਾਂ ਦੇ ਨਾਲ ਕਈ ਮੀਟਿੰਗਾਂ ਹੁੰਦੀਆਂ, ਮੁੱਖ ਮੰਤਰੀ ਸਾਹਿਬ ਉਹਨਾਂ ਮੀਟਿੰਗਾਂ ਦੇ ਵਿੱਚ ਬੈਠਦੇ ਆ, ਕੋਈ ਸਿੱਟਾ ਨਹੀਂ ਨਿਕਲਦਾ। ਤਾਂ ਹਰਿਆਣੇ ਦੇ ਵਿੱਚ ਇਸ ਤਰ੍ਹਾਂ ਦਾ ਬਾਰਡਰ ਬਣਾ ਕੇ, ਜਿਵੇਂ ਪਾਕਿਸਤਾਨ ਦਾ ਤੇ ਭਾਰਤ ਦਾ ਬਾਰਡਰ ਹੈ, ਇਸ ਤਰ੍ਹਾਂ ਦਾ ਬਾਰਡਰ ਬਣਾ ਕੇ, ਉਸ ਤੋਂ ਵੀ ਖਤਰਨਾਕ ਬਾਰਡਰ ਬਣਾ ਕੇ ਪੰਜਾਬ ਦੇ ਕਿਸਾਨਾਂ ਨੂੰ ਰੋਕਿਆ ਜਾਂਦਾ ਹੈ, ਤਾਂ ਇਹ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਮੈਂ ਸਮਝਦਾ ਨਲਾਇਕੀ ਹੈ। ਇਹ ਪੰਜਾਬ ਸਰਕਾਰ ਨੂੰ ਇਹਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਤੇ ਜਿਹੜੀ FIR, 0 FIR ਕੀਤੀ ਹੈ, ਉਹ ਨੰਬਰੀ FIR ਦਰਜ ਕਰਕੇ ਬਾਈ ਨੇਮ FIR ਦਰਜ ਕਰਨੀ ਚਾਹੀਦੀ ਹੈ ਉਥੋਂ ਦੇ SP ਦੇ ਖਿਲਾਫ, ਉਸ ਸਮੇਂ ਦੇ ਡਿਊਟੀ ਮੈਜਿਸਟਰੇਟ ਦੇ ਖਿਲਾਫ। ਈਵਨ ਕਿ ਇਸ ਗੱਲ ਦੀ ਵੀ CBI ਪਰ ਕਿਹਨੂੰ ਕਹੀਏ ਕਿ ਕਿਹਤੋਂ ਪੜਤਾਲ ਕਰਾਓ? CBI ਵੀ ਸੈਂਟਰ ਦੇ ਅੰਡਰ ਹੈ, ED ਵੀ ਸੈਂਟਰ ਦੇ ਅੰਡਰ ਹੈ, ਸਾਰੀਆਂ ਏਜੰਸੀਆਂ ਤਾਂ ਸੈਂਟਰ ਦੇ ਅੰਡਰ ਹੈ। ਹੁਣ ਅਸੀਂ ਇੱਥੇ ਇਹ ਗੱਲ ਕਹਿ ਸਕਦੇ ਹਾਂ ਕਿ ਇੱਕ ਸੁਪਰੀਮ ਕੋਰਟ ਦੇ ਚੀਫ ਜਸਟਿਸ ਜਿਹੜੇ ਹੈਗੇ ਆ ਚੰਦਰਚੂੜ ਜੀ, ਉਹਨਾਂ ਵੱਲੋਂ ਇਹਦੇ ਤੇ ਸੰਗਿਆਨ ਲਿਆ ਜਾਣਾ ਚਾਹੀਦਾ ਹੈ ਔਰ ਜੱਜਾਂ ਦੀ ਇੱਕ ਬੈਂਚ ਬਣਾ ਕੇ, ਇੱਕ ਜੱਜ ਦੀ ਅਗਵਾਈ ਦੇ ਵਿੱਚ ਕਮੇਟੀ ਗਠਿਤ ਕਰਕੇ ਉੱਥੇ ਉਸ ਦਿਨ ਦੇ ਘਟਨਾਕ੍ਰਮ ਦੀ ਸਾਰੀ ਜਾਂਚ ਕਰਨੀ ਚਾਹੀਦੀ ਹੈ। ਕਿਉਂਕਿ ਕਿਤੇ ਨਾ ਕਿਤੇ ਸ਼ੱਕ ਇਹ ਵੀ ਉੱਥੇ ਪੈਦਾ ਕੀਤਾ ਜਾ ਰਿਹਾ ਹੈ ਕਿ ਕੁਝ RSS ਦੇ ਲੋਕ, ਕੁਝ BJP ਦੇ ਕਾਰਜਕਰਤਾ ਸਿਵਲ ਵਰਦੀ ਦੇ ਵਿੱਚ ਕੋਈ ਜੀਨਾਂ ਪਾਈਆਂ। ਦੇਖੋ, ਪੁਲਿਸ ਦੇ ਜਿਹੜੇ ਫੌਜ ਦੇ ਬੰਦੇ ਹੈਗੇ, ਉਹ ਤਾਂ ਆਪਣੀਆਂ ਵਰਦੀਆਂ 'ਚ ਨੇ। ਕੁਝ ਇਸ ਤਰ੍ਹਾਂ ਦੇ ਲੋਕ ਉੱਥੇ ਖੜ੍ਹੇ ਸੀਗੇ ਜਿਨ੍ਹਾਂ ਦੇ ਨਾਲ ਕਿਸਾਨਾਂ ਦੀ ਝੜਪ ਹੋਈ। ਜਿਹੜੇ ਜੀਨਸ ਪਾਈਆਂ ਹੋਈਆਂ ਸੀ, ਸਿਵਲ ਦੇ ਵਿੱਚ ਸੀਗੇ, ਉਹਨਾਂ ਵੱਲੋਂ ਗੋਲੀ ਚਲਾਈ ਗਈ। ਤੇ ਜੇ ਉੱਥੇ ਪੁਲਿਸ ਫੋਰਸ ਲੱਗੀ ਹੈ, ਕੇਂਦਰ ਦੀ ਲੱਗੀ ਹੈ ਤੇ ਜਾਂ ਹਰਿਆਣਾ ਸਰਕਾਰ ਦੀ ਲੱਗੀ ਹੈ, ਤਾਂ ਫਿਰ ਉਹ ਸਿਵਲ ਦੇ ਵਿੱਚ ਬੰਦੇ ਉੱਥੇ ਖੜ੍ਹੇ ਕੀ ਕਰਦੇ ਸੀ? ਤੋ ਇਹਦੀ ਮੈਂ ਸਮਝਦਾ ਸੁਪਰੀਮ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ ਇਹਦਾ ਸੰਗਿਆਨ ਲੈ ਕੇ ਇਹਦੀ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ ਤੇ ਉਸ ਸਮੇਂ ਦੇ ਜਿਹੜੇ ਉੱਥੇ ਐਸਪੀ ਸੀ ਜਿਹਦੀ ਡਿਊਟੀ ਹੈ, ਜਿਹੜੇ ਮੈਜਿਸਟ੍ਰੇਟ ਹੈ ਉੱਥੋਂ, ਉਹਨਾਂ ਦੇ ਖਿਲਾਫ ਤੇ ਹਰਿਆਣੇ ਦੇ ਹੋਮ ਮਿਨਿਸਟਰ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਹੈ, ਕਿਉਂਕਿ ਕਿਸਾਨ ਜਿਹੜੇ ਹੈਗੇ ਆ ਉਹ ਸ਼ਾਂਤੀਪੂਰਵਕ ਆਪਣਾ ਅੰਦੋਲਨ ਕਰ ਰਹੇ ਆ। ਔਰ ਜਿਹੜਾ ਕਿਸਾਨਾਂ ਦਾ ਇਹ ਅੰਦੋਲਨ ਹੈ, ਇੱਕ ਭਰਮ ਭੁਲੇਖਾ ਪੈਦਾ ਕੀਤਾ ਜਾ ਰਿਹਾ ਹੈ ਕਿ ਕਿਸਾਨਾਂ ਦਾ ਜੀ ਦੇਖੋ ਤਾਂ ਜੀ ਜਦੋਂ ਮਰਜ਼ੀ ਜਿੱਥੇ ਮਰਜ਼ੀ ਕਿਸਾਨ ਜਾ ਕੇ ਧਰਨਾ ਲਾ ਕੇ ਬੈਠ ਜਾਂਦੇ ਆ। ਮਤਲਬ ਇੱਕ ਉਹ ਸੈੱਟ ਕਰਤਾ, ਲੋਕਾਂ ਦੇ ਮਾਈਂਡ ਸੈੱਟ ਕਰਤਾ ਕਿ ਜਦੋਂ ਮਰਜ਼ੀ। ਪਰ ਜਿਹੜੀ ਗੱਲ ਨੂੰ ਲੈ ਕੇ ਬੈਠੇ ਆ, ਐਮਐਸਪੀ ਦੀ ਗੱਲ ਨਵੀਂ ਕੋਈ ਗੱਲ ਨਹੀਂ। ਇੱਕ ਸਾਲ ਭਰ ਕਿਸਾਨ, ਮਜ਼ਦੂਰ, ਸਾਰੇ ਵਰਗਾਂ ਦੇ ਲੋਕ ਦਿੱਲੀ ਦੇ ਬਾਰਡਰ ਤੇ ਬੈਠੇ ਨੇ। ਉੱਥੇ ਇੱਕ ਸਮਝੌਤਾ ਹੋਇਆ ਵੀ ਐਮਐਸਪੀ ਵੀ ਦੇਵਾਂਗੇ, ਆਹ ਸਾਰੀਆਂ ਕਾਨੂੰਨ ਜਿਹੜੇ ਇਹ ਵੀ ਰੱਦ ਕਰਾਂਗੇ, ਸਮਝੌਤਾ ਹੋਗਾ। ਹੁਣ ਇਹ ਕਿਸਾਨ ਉਹ ਸਮਝੌਤੇ ਨੂੰ ਲਾਗੂ ਕਰਾਉਣ ਵਾਸਤੇ ਲੜ ਰਹੇ ਆ। ਔਰ ਬੜੇ ਅਫਸੋਸ ਨਾਲ ਇੱਥੇ ਕਹਿਣਾ ਪੈ ਰਿਹਾ ਕਿ ਕਿੱਦਾਂ ਦੀ ਇਹ ਸਰਕਾਰ ਹੈ, ਪਹਿਲਾਂ ਸਮਝੌਤਾ ਕਰਨ ਲਈ ਲੜਨਾ ਪੈਂਦਾ ਤੇ ਫਿਰ ਉਹ ਸਮਝੌਤਾ ਲਾਗੂ ਕਰਾਉਣ ਲਈ ਲੜਨਾ ਪੈਂਦਾ। ਤੇ ਇਸ ਤਰ੍ਹਾਂ ਦੇ ਬਾਰਡਰ ਬਣਾ ਕੇ ਸਟੇਟ ਦੇ ਵਿੱਚ ਜੇ ਤੁਸੀਂ ਇਸ ਤਰ੍ਹਾਂ ਦੇ ਬਾਰਡਰ ਕ੍ਰੀਏਟ ਕਰ ਦਿਓਗੇ ਤਾਂ ਫਿਰ ਸਟੇਟ ਨੂੰ ਤੁਸੀਂ ਸਮਝੋਗੇ ਪਾਕਿਸਤਾਨ ਦੇ ਨਾਲ ਰਲਾਤਾ। ਪੰਜਾਬ ਦੇ ਲੋਕਾਂ ਨੂੰ ਜਿਹੜੇ ਇਹ ਨਫ਼ਰਤ ਕਰਦੇ ਆ ਤਾਂ ਇਹਨਾਂ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਊਧਮ ਸਿੰਘ ਵਰਗੇ ਮਹਾਨ ਯੋਧਿਆਂ ਨੇ 21 ਸਾਲ ਤੱਕ ਵੀ ਪੰਜਾਬ ਦੇ ਉੱਪਰ ਹੋਏ ਜ਼ੁਲਮ ਨੂੰ ਯਾਦ ਰੱਖਿਆ। ਔਰ ਅੱਜ ਵੀ ਪੰਜਾਬ ਦੇ ਨੌਜਵਾਨ ਬਾਰਡਰਾਂ ਤੇ ਖੜ੍ਹੇ ਆ। 70-80% ਫੌਜੀ ਜਿਹੜੇ ਪੰਜਾਬ ਦੇ ਬਾਰਡਰਾਂ ਤੇ ਖੜ੍ਹੇ ਆ। ਜੰਮੂ ਕਸ਼ਮੀਰ ਦਾ ਮਸਲਾ ਹੋਵੇ, ਚਾਈਨਾ ਬਾਰਡਰ ਦੀ ਗੱਲ ਹੋਵੇ, ਜਿਹੜੇ ਮਰਜ਼ੀ ਬਾਰਡਰ ਦੀ ਅਸੀਂ ਗੱਲ ਕਰ ਲਈਏ, ਪੰਜਾਬ ਦੇ ਨੌਜਵਾਨ ਉੱਥੇ ਖੜ੍ਹੇ ਆ। ਤੇ ਤੁਸੀਂ ਇੱਥੇ ਅੰਦੋਲਨ ਕਰਨ ਵਾਲੇ ਲੋਕਾਂ ਨੂੰ ਗੋਲੀਆਂ ਮਾਰ ਕੇ ਮਾਰ ਰਹੇ ਹੋ, ਤੇ ਇਹ ਕਿੱਥੋਂ ਦਾ ਇਨਸਾਫ ਹੈ? ਤੇ ਇਸ ਕਰਕੇ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸਾਰੇ ਵਰਗਾਂ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਸ਼ੁਭਕਰਨ ਦਾ ਕਤਲ ਹੋਇਆ, ਇਸ ਕਤਲ ਦੀ ਸਿੱਧੇ ਤੌਰ ਤੇ ਜ਼ਿੰਮੇਵਾਰੀ ਮੋਦੀ ਦੇ ਸਿਰ ਪੈਣੀ ਚਾਹੀਦੀ ਹੈ। ਸ਼ੁਭਕਰਨ ਦੇ ਕਤਲ ਦੀ ਸਿੱਧੀ ਜ਼ਿੰਮੇਵਾਰੀ ਹਰਿਆਣੇ ਦੇ ਮੁੱਖ ਮੰਤਰੀ ਖੱਟਰ ਦੇ ਸਿਰ ਪੈਣੀ ਚਾਹੀਦੀ ਹੈ, ਹੋਮ ਮਿਨਿਸਟਰ ਦੇ ਸਿਰ ਪੈਣੀ ਚਾਹੀਦੀ ਹੈ। ਤੇ ਇਸ ਗੱਲ ਤੋਂ ਬਚ ਪੰਜਾਬ ਦਾ ਮੁੱਖ ਮੰਤਰੀ ਵੀ ਨਹੀਂ ਸਕਦਾ, ਕਿਉਂਕਿ ਜੇ ਪੰਜਾਬ ਦੇ ਮੁੱਖ ਮੰਤਰੀ ਨੇ ਉਸ ਤਰ੍ਹਾਂ ਦਾ, ਜੇ ਇੱਕ ਪਾਸੇ ਅਸੀਂ ਕਹੀ ਜਾਂਦੇ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ, ਪਰ ਰੰਗਲਾ ਪੰਜਾਬ ਤਾਂ ਕਿਹੜਾ ਪੰਜਾਬ ਦਾ, ਇਹਨਾਂ ਨੇ ਖੂਨ ਦੀ ਹੋਲੀ ਪੰਜਾਬ ਦੇ ਵਿੱਚ ਖੇਡੀ ਜਾ ਰਹੀ ਹੈ। ਤੋ ਇਹ ਭਗਵੰਤ ਮਾਨ ਜੀ ਮੈਂ ਸਮਝਦਾ ਬੁਰੀ ਤਰ੍ਹਾਂ ਫੇਲ ਹੋਏ ਹੈ। ਜੇ ਕੇਂਦਰ ਦੇ ਮੰਤਰੀ ਇੱਥੇ ਆਏ, ਮੀਟਿੰਗਾਂ ਦੋ ਤਿੰਨ ਹੋਈਆਂ ਤੇ ਮੁੱਖ ਮੰਤਰੀ ਉਹਨਾਂ ਨੂੰ ਪੰਜਾਬ ਦੇ ਹੱਕਾਂ ਦੇ ਪ੍ਰਤੀ, ਪੰਜਾਬ ਦੇ ਲੋਕਾਂ ਦੇ ਪ੍ਰਤੀ, ਕਿਸਾਨਾਂ ਦੇ ਹੱਕਾਂ ਪ੍ਰਤੀ ਉਹਨਾਂ ਨੂੰ ਸੈਟੀਸਫਾਈ ਨਹੀਂ ਕਰ ਸਕੇ, ਤਾਂ ਮੈਂ ਸਮਝਦਾ ਇਹ ਫੇਲ ਮੁੱਖ ਮੰਤਰੀ ਦੀ ਨਿਸ਼ਾਨੀ ਹੈ ਕਿ ਇਹ ਫੇਲ ਜਿਹੜੇ ਮੁੱਖ ਮੰਤਰੀ ਹੈਗੇ ਆ। ਲੋਕਾਂ ਨੇ ਇਹਨਾਂ ਦੇ ਜੁਮਲਿਆਂ 'ਚ ਆ ਕੇ, ਇਹਨਾਂ ਦੇ ਝੂਠ 'ਚ ਆ ਕੇ, ਕੇਜਰੀਵਾਲ ਤੇ ਭਗਵੰਤ ਮਾਨ ਦੇ ਗੱਪਾਂ 'ਚ ਆ ਕੇ ਇਹਨਾਂ ਨੂੰ ਵੋਟਾਂ ਪਾਤੀਆਂ ਤੇ ਅੱਜ ਲੋਕ ਪਛਤਾ ਰਹੇ ਆ।
ਖੱਟਰ ਸਰਕਾਰ ਦੀ ਗੱਲ ਕਰੀਏ, ਹਰਿਆਣਾ ਸਰਕਾਰ, ਉੱਥੋਂ ਦੇ ਹਰਿਆਣਾ ਦੇ ਜਿਹੜੇ ਲੋਕ ਆ ਕਿਸਾਨ ਆਗੂ ਆ ਜਿਹੜੇ, ਉਹਨਾਂ ਦੇ ਜਿਹੜੇ ਪਾਸਪੋਰਟ ਆ ਉਹ ਜ਼ਬਤ ਤੱਕ ਕੀਤੇ ਜਾ ਰਹੇ ਆ। ਕਿਹਾ ਜਾ ਰਿਹਾ ਕਿ ਕਿਸਾਨ ਸੀ ਜਿਹੜੇ ਉੱਥੇ ਗੰਦੇ ਇਸ਼ਾਰੇ ਕਰਦੇ ਸੀ, ਇਸ ਕਰਕੇ ਉਹਨਾਂ ਵੱਲੋਂ ਜਿਹੜਾ ਜਵਾਬਦੇਹੀ ਦੇ ਵਿੱਚ ਆ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ, ਗੰਦੇ ਇਸ਼ਾਰੇ ਕਰਦੇ ਸੀ। ਅੱਜ ਅਖਬਾਰਾਂ ਦੀਆਂ ਸੁਰਖੀਆਂ ਵੀ ਬਣ ਰਹੀਆਂ ਨੇ ਇਹ ਖਬਰਾਂ।
ਇੱਕ ਚੀਜ਼ ਮੈਂ ਸਮਝਦਾ ਵੀ ਸ਼ਾਇਦ ਅੰਗਰੇਜ਼ਾਂ ਦੇ ਰਾਜ ਵਿੱਚ ਵੀ ਐਸਾ ਨਹੀਂ ਹੋਇਆ। ਮੋਦੀ ਸਾਹਿਬ ਤੇ ਖੱਟਰ ਐਂਡ ਕੰਪਨੀ, RSS, ਇਹ ਸਾਰੇ ਹਿਟਲਰ ਦੀ ਨੀਤੀ ਤੇ ਚੱਲ ਰਹੇ ਹੈ। ਹਿਟਲਰ ਨੇ ਵੀ ਇਸ ਤਰ੍ਹਾਂ ਦੀ ਨਫ਼ਰਤ ਪੈਦਾ ਕਰਕੇ, ਇੱਕ ਫਿਰਕੇ ਨੂੰ ਇਕੱਠੇ ਕਰਕੇ, ਤੇ ਉਹ ਹਿਟਲਰ ਨੇ ਡਿਕਟੇਟਰਸ਼ਿਪ ਪੈਦਾ ਕੀਤੀ ਸੀ, ਕਿਸੇ ਨੂੰ ਸਾਹ ਲੈਣ ਨਹੀਂ ਦਿੰਦਾ ਸੀ। ਤੋ ਉਹੀ ਵਜ੍ਹਾ ਹੁਣ ਜਦ ਤੁਸੀਂ ਭਾਰਤ ਦਾ ਸੰਵਿਧਾਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਲਿਖਿਆ, ਉਹਦੇ 'ਚ ਸਾਨੂੰ ਆਪਦੇ ਰਾਈਟਸ, ਆਪਦੇ ਹੱਕਾਂ ਦੀ ਆਵਾਜ਼ ਉਠਾਉਣ ਵਾਸਤੇ ਆਜ਼ਾਦੀ ਦਿੱਤੀ ਗਈ ਹੈ। ਇਹਦਾ ਮਤਲਬ ਤਾਂ ਤੁਸੀਂ ਫਿਰ ਮੁਲਕ ਨੂੰ ਗੁਲਾਮ ਬਣਾ ਲਿਆ। ਅੱਜ ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਤੇ ਉਹ ਇਹ ਫੈਸਲਾ ਲੈ ਰਹੇ ਹੈ ਕਿ ਵੀ ਜਿਹੜੇ ਇਸ ਕਿਸਾਨਾਂ ਦੇ ਅੰਦੋਲਨ ਜਾਣਗੇ, ਉਹਨਾਂ ਦੇ ਪਾਸਪੋਰਟ ਰੱਦ ਕਰਾਂਗੇ, ਉਹਨਾਂ ਦੇ ਟਰੈਕਟਰਾਂ ਦੀਆਂ ਕਾਪੀਆਂ ਰੱਦ ਕਰਾਂਗੇ, ਹੋਰ ਇਦਾਂ ਦੇ ਜਿਹੜੇ ਡਿਕਟੇਟਰਸ਼ਿਪ ਅੰਗਰੇਜ਼ ਫੈਸਲੇ ਜਿਹੜੇ ਲੈ ਰਹੇ ਹੈ, ਅੰਗਰੇਜ਼ਾਂ ਦੇ ਤੋਂ ਵੀ ਮਾੜੇ ਫੈਸਲੇ ਲੈ ਰਹੇ ਹੈ। ਤੇ ਇਹ ਤੋਂ ਸਾਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ ਕਿ ਬੀਜੇਪੀ ਦੀਆਂ ਜਿਹੜੀਆਂ ਨੀਤੀਆਂ ਕੀ ਹੈ, ਬੀਜੇਪੀ ਦੀ ਅਸਲ 'ਚ ਮਨਸ਼ਾ ਕੀ ਹੈ, ਮੋਦੀ ਅਸਲ 'ਚ ਚਾਹੁੰਦਾ ਕੀ ਹੈ। ਅਸਲ ਦੇ ਵਿੱਚ ਤੁਸੀਂ ਦੇਖੋ ਵੀ ਮੋਦੀ ਸਾਹਿਬ ਨੇ ਰਾਮ ਮੰਦਿਰ ਦੇ ਨਾਂ ਤੇ, ਬੀਜੇਪੀ ਨੇ ਰਾਮ ਮੰਦਿਰ ਦੇ ਨਾਂ ਦੇ ਉੱਤੇ ਸ਼ੁਰੂ ਕੀਤਾ, ਅੱਜ ਇਹ ਸੱਤਾ ਦੇ ਵਿੱਚ ਆ ਗਈ। ਬੜੀ ਧਾਰਮਿਕ ਤੌਰ ਤੇ ਮੈਂ ਜੇ ਕਹਾਂ ਕਿ ਲੋਕਾਂ ਦੀਆਂ ਭਾਵਨਾਵਾਂ ਨੂੰ ਇਹਨਾਂ ਨੇ ਕੈਸ਼ ਕੀਤਾ। ਇੱਕ ਫੋਟੋ ਵਾਇਰਲ ਹੋਈ ਸੀ ਕਿ ਮੋਦੀ ਸਾਹਿਬ ਜਾ ਰਹੇ ਆ ਤੇ ਨਾਲ ਉਹਨਾਂ ਨੇ ਰਾਮਚੰਦਰ ਦੀ ਫੋਟੋ ਬਣਾਈ ਹੈ ਤੇ ਰਾਮਚੰਦਰ ਨੂੰ ਉਂਗਲ ਲਾਇਆ ਹੋਇਆ ਤੇ ਕਹਿ ਰਹੇ ਆ ਕਿ ਮੋਦੀ ਸਾਹਿਬ ਰਾਮਚੰਦਰ ਨੂੰ ਮੰਦਿਰ 'ਚ ਛੱਡਣ ਜਾ ਰਹੇ ਆ। ਕਿੱਡੀ ਮਤਲਬ ਹਾਸੋਹੀਣੀ ਗੱਲ ਹੈ। ਦੇਖੋ ਕਿੱਡਾ ਮਜ਼ਾਕ ਇਹ ਧਾਰਮਿਕ ਤੌਰ ਤੇ ਹਿੰਦੂਆਂ ਨੂੰ ਚਾਹੀਦਾ ਹੈ ਕਿ ਹਿੰਦੂ ਧਰਮ ਦਾ ਅਪਮਾਨ ਕਰ ਰਿਹਾ ਮੋਦੀ। ਔਰ ਫਿਰ ਤੁਸੀਂ ਦੇਖੋ, ਅੰਬਾਨੀ ਅਡਾਨੀ ਦੀ ਜਦੋਂ ਗੱਲ ਆਈ ਹੈ ਤਾਂ ਮੋਦੀ ਆਪਦੀ ਤੁਲਨਾ ਕ੍ਰਿਸ਼ਨ ਤੇ ਸੁਦਾਮਾ ਦੀ ਕਰਦਾ। ਕ੍ਰਿਸ਼ਨ ਤੇ ਸੁਦਾਮਾ ਦਾ ਉੱਥੇ ਉਦਾਹਰਨ ਦੇ ਰਿਹਾ, ਆਪਣੇ ਆਪ ਨੂੰ ਕ੍ਰਿਸ਼ਨ ਸਮਝ ਰਿਹਾ ਤੇ ਉਹਨੂੰ ਆਪਣੇ ਆਪ ਉਹਨੂੰ ਅਡਾਨੀ ਅੰਬਾਨੀ ਵਰਗਾ ਨੂੰ ਸੁਦਾਮਾ ਸਮਝ ਰਿਹਾ। ਉਹ ਇਹ ਹਿੰਦੂ ਧਰਮ ਦਾ ਬੁਰੀ ਤਰ੍ਹਾਂ ਅਪਮਾਨ ਕੀਤਾ ਜਾ ਰਿਹਾ। ਉਹ ਇਹ ਸਾਰੇ ਹਿੰਦੂ ਧਰਮ ਮੰਨਣ ਵਾਲਿਆਂ ਨੂੰ ਇਸ ਤੇ ਸੋਚਣਾ ਚਾਹੀਦਾ ਹੈ ਕਿ ਮੋਦੀ ਕੋਈ ਹਿੰਦੂਆਂ ਦਾ ਉਹ ਨਹੀਂ ਹੈਗਾ, ਉਹ ਹਿੰਦੂ ਧਰਮ ਦਾ ਅਪਮਾਨ ਕਰ ਰਿਹਾ। ਤੋ ਇਹ ਸਾਰੇ ਲੋਕਾਂ ਨੂੰ ਡਿਕਟੇਟਰਸ਼ਿਪ, ਤੁਸੀਂ ਦੇਖੋ ਮੰਦਰ ਦੇ ਵਿੱਚ ਮੋਦੀ ਜਾ ਰਿਹਾ, ਉੱਥੋਂ ਦਾ ਮੁੱਖ ਮੰਤਰੀ ਹੈ ਜੋਗੀ, ਮੁੱਖ ਮੰਤਰੀ ਨਾਲ ਨਹੀਂ, ਹੋਮ ਮਿਨਿਸਟਰ ਕੋਈ ਹੋਰ ਨਾਲ ਨਹੀਂ, ਕੋਈ ਵੀ ਮਿਨਿਸਟਰ ਉਹਦੇ ਨਾਲ ਨਹੀਂ, ਇਕੱਲਾ ਜਾ ਰਿਹਾ, ਕੈਮਰੇ ਫਿੱਟ ਹੈ ਤੇ ਉਹ ਮੋਦੀ ਸਾਹਿਬ ਦੀ ਜਿਹੜੀ ਆ ਉਹ ਫੋਟੋ ਲੱਗ ਰਹੀ ਹੈ। ਉਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਧਾਰਮਿਕ ਤੌਰ ਤੇ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ, ਤੁਸੀਂ 9 ਸਾਲ 10 ਸਾਲ ਹੋ ਗਏ ਸਰਕਾਰ ਚਲਾ ਰਹੇ ਹੋ, ਪਰ ਇਹ ਹੁਣ ਜ਼ਿਆਦਾ ਦੇਰ ਚੱਲਣ ਵਾਲੀ ਨਹੀਂ ਹੈ। ਔਰ ਰਾਹੁਲ ਗਾਂਧੀ ਜਿਹੜੀ ਗੱਲ ਕਹਿ ਰਹੇ ਹੈ, ਦੇਖੋ ਕਿਸਾਨ ਜ਼ਖਮੀ ਹੋਏ, ਰਾਹੁਲ ਗਾਂਧੀ ਦੇ ਨਾਲ ਉਹਨਾਂ ਜ਼ਖਮੀ ਕਿਸਾਨਾਂ ਦੀ, ਹਸਪਤਾਲ 'ਚ ਪਏ ਕਿਸਾਨਾਂ ਦੀ ਗੱਲ ਜਿਹੜੀ ਹੈ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਪਣੇ ਮੋਬਾਈਲ ਤੋਂ ਰਾਹੁਲ ਗਾਂਧੀ ਨਾਲ ਗੱਲ ਕਰੀ। ਔਰ ਕਿਸਾਨ ਦੇ ਹਿੱਤਾਂ ਦੀ ਰਾਖੀ ਕੀਤੀ ਜਾਵੇ। ਰਾਹੁਲ ਗਾਂਧੀ ਨੇ ਸਟੇਟਮੈਂਟ ਦਿੱਤੀ ਕਿ ਸਾਡੀ ਸਰਕਾਰ ਆਊਗੀ, ਅਸੀਂ MSP ਦੇਵਾਂਗੇ। ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ 'ਚ ਕੱਲ ਪੈਦਲ ਮਾਰਚ ਕੀਤਾ ਗਿਆ, ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਦੇ ਹੱਕ ਦੇ ਵਿੱਚ ਟਰੈਕਟਰ ਮਾਰਚ ਕੀਤਾ ਗਿਆ। ਤੋ ਇਸ ਕਰਕੇ ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਆਗੂ ਹੈ ਪੰਜਾਬ ਦੇ, ਉਹ ਹਮੇਸ਼ਾ ਕਿਸਾਨਾਂ ਦੇ, ਸਾਡੇ ਕਿਸਾਨ ਸੈੱਲ ਦੇ ਪ੍ਰਧਾਨ ਖਹਿਰਾ ਸਾਹਿਬ, ਆਪੋਜੀਸ਼ਨ ਲੀਡਰ ਪ੍ਰਤਾਪ ਸਿੰਘ ਬਾਜਵਾ, ਚੰਨੀ ਸਾਹਿਬ ਨੇ ਦੇਖੋ ਜੋ ਕਿਸਾਨਾਂ ਦੇ ਹੱਕ 'ਚ ਕਿੱਡਾ ਵੱਡਾ ਸਟੈਂਡ ਲਿਆ। ਕੀ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਵਰਗਾ ਸਟੈਂਡ ਭਗਵੰਤ ਮਾਨ ਲੈ ਸਕਦਾ? ਜੇ ਚਰਨਜੀਤ ਸਿੰਘ ਚੰਨੀ ਜੇ ਸਟੈਂਡ ਲਿਆ ਸੀ, ਉਸ ਤਰ੍ਹਾਂ ਦਾ ਸਟੈਂਡ ਭਗਵੰਤ ਮਾਨ ਲੈ ਕੇ ਦਿਖਾਵੇ, ਲੱਤਾਂ ਭਾਰ ਨਹੀਂ ਝੱਲਦੀਆਂ। ਇਸ ਕਰਕੇ ਮੈਂ ਇਸ ਸ਼ੁਭਕਰਨ ਦੇ ਕਤਲ ਲਈ ਜਿੱਥੇ ਹਰਿਆਣੇ ਦੀ ਸਰਕਾਰ ਨੂੰ ਜ਼ਿੰਮੇਵਾਰ ਸਮਝਦਾ, ਉੱਥੇ ਮੈਂ ਪੰਜਾਬ ਦੀ ਸਰਕਾਰ ਨੂੰ ਜ਼ਿੰਮੇਵਾਰ ਸਮਝਦਾ। ਪੰਜਾਬ ਸਰਕਾਰ ਲੋਕਾਂ ਨੂੰ ਗੁੰਮਰਾਹ ਕਰਨਾ ਬੰਦ ਕਰੇ। ਜਿਹੜੀ ਜ਼ੀਰੋ FIR ਕੀਤੀ ਹੈ, ਉਹਨਾਂ 'ਚ ਬਾਈ ਨੇਮ SP ਦਾ ਨਾਮ, ਹੋਮ ਮਿਨਿਸਟਰ ਦਾ ਨਾਮ ਜਾਂ ਉੱਥੇ ਦੇ ਜਿਹੜੇ ਲੋਕ ਬੈਠੇ ਸੀ ਉਹਨਾਂ ਦਾ ਨਾਮ ਦਰਜ ਕਰੇ, ਤਾਂ ਤਾਂ ਲੱਗੂ ਕਿਤੇ ਨਾ ਕਿਤੇ ਕਿ ਪੰਜਾਬ ਦੇ ਹੱਕਾਂ ਦੇ ਹਿੱਤਾਂ ਦੇ ਲਈ ਭਗਵੰਤ ਮਾਨ ਕੋਈ ਕੰਮ ਕਰ ਰਿਹਾ ਹੈ। ਅਦਰਵਾਈਜ਼ ਪੰਜਾਬ ਦੇ ਲੋਕਾਂ ਨੂੰ ਸਮਝ ਚੁੱਕੇ ਹੈ। ਇਹ ਕਹਿੰਦੇ ਹੁੰਦੇ ਸੀ ਵੀ ਕੋਈ ਵੀ ਰਾਜਨੀਤਿਕ MLA ਕੋਈ ਆਉਂਦਾ, ਮਿਨਿਸਟਰ ਆਉਂਦਾ, ਉਹਨਾਂ ਤੋਂ ਸਵਾਲ ਪੁੱਛੋ, ਨਹੀਂ ਤਾਂ ਉਹਨਾਂ ਦੇ ਰੋੜੇ ਮਾਰੋ। ਇਹ ਰੋੜੇ ਮਾਰਨ ਨੂੰ ਲੋਕਾਂ ਨੂੰ ਇਹਨਾਂ ਨੇ ਸਿਖਾਇਆ, ਤੇ ਜਦ ਜਦੋਂ ਇਹਨਾਂ ਨੂੰ ਲੋਕ ਖੜੇ ਸਵਾਲ ਪੁੱਛਦੇ ਆ ਤੇ ਇਹ ਲੋਕਾਂ ਨੂੰ ਗਾਲਾਂ ਕੱਢਦੇ। ਤੁਸੀਂ ਪਿਛਲੇ ਦਿਨ ਇੱਕ MLA ਦੀ ਵੀਡੀਓ ਵਾਇਰਲ ਹੋਈ ਹੈ, ਕਿਤੇ ਕਿਸੇ ਦਾ ਮੋਬਾਈਲ ਖੋਹ ਲੈਂਦੇ ਆ। ਤੇ ਇਹ ਲੋਕਾਂ ਨੂੰ ਤੁਸੀਂ ਆਪ ਹੀ ਸਿਖਾਇਆ ਯਾਰ, ਤੁਸੀਂ ਹੁਣ ਕਿਉਂ ਤਕਲੀਫ ਮੰਨਦੇ ਹੋ? ਕਿਸੇ ਵਾਸਤੇ ਖੱਡਾ ਜਿਹੜਾ ਖੋਦਦੇ ਹੋ, ਤੁਸੀਂ ਉਹ 'ਚ ਆਪ ਡਿੱਗੋਗੇ। ਤੇ ਹੁਣ ਆਉਣ ਵਾਲਾ ਸਮਾਂ ਆ ਰਿਹਾ 2024, ਤੁਸੀਂ ਦੇਖਿਓ, ਜਿਵੇਂ ਚੰਨੀ ਸਾਹਿਬ ਨੇ ਕਿਹਾ ਵੀ ਇਹਨਾਂ ਝਾੜੂ ਵਾਲਿਆਂ ਦੇ ਸਾਰਿਆਂ ਦੇ ਪਾਥੀਆਂ ਪੈਣਗੀਆਂ, ਜਿਹੜੇ ਰੋੜੇ ਇਹਨਾਂ ਨੇ ਇਕੱਠੇ ਕਰਨ ਨੂੰ ਕਿਹਾ ਸੀ, ਲੋਕ ਇਕੱਠੇ ਕਰਕੇ ਬੈਠੇ। ਸੋ ਇਹ ਸ਼ੁਭਕਰਨ ਦਾ ਜਿਹੜਾ ਕਤਲ ਹੋਇਆ, ਇਹਦੇ ਲਈ ਸਿੱਧੇ ਤੌਰ ਤੇ ਮੈਂ ਸਮਝਦਾ ਮੋਦੀ ਵੀ ਜ਼ਿੰਮੇਵਾਰ ਹੈ, ਖੱਟਰ ਸਰਕਾਰ ਜ਼ਿੰਮੇਵਾਰ ਤੇ ਭਗਵੰਤ ਮਾਨ ਵੀ ਜ਼ਿੰਮੇਵਾਰ।
ਕੀ ਲੱਗਦਾ ਕਿ ਕੇਂਦਰ ਦੇ ਵਿੱਚ ਸਰਕਾਰ ਆ ਜਿਹੜੀ ਕਾਂਗਰਸ ਦੀ ਆਵੇਗੀ?
ਦੇਖੋ, ਕਾਂਗਰਸ ਪਾਰਟੀ ਸਰਕਾਰ ਬਣਾਉਣ ਲਈ ਨਹੀਂ ਲੜ ਰਹੀ। ਰਾਹੁਲ ਗਾਂਧੀ ਇੱਕ ਐਸਾ ਲੀਡਰ ਹੈ ਜਿਹਨੇ 6000 ਕਿਲੋਮੀਟਰ ਪੈਦਲ ਬੰਦੇ ਨੇ ਯਾਤਰਾ ਕੀਤੀ, ਬੇਰੁਜ਼ਗਾਰੀ ਦੇ ਖਿਲਾਫ, ਗੁੰਡਾਗਰਦੀ ਦੇ ਖਿਲਾਫ ਆਵਾਜ਼ ਉਠਾਈ, ਆਮ ਲੋਕਾਂ ਦੇ ਨਾਲ ਉਹ ਮਿਲੇਗਾ ਇਸ ਕਰਕੇ ਉਹ ਸੱਤਾ ਤਬਦੀਲੀ ਦੀ ਗੱਲ ਜੇ ਕਹੀਏ, ਸੱਤਾ 'ਚ ਆਉਣ ਵਾਸਤੇ ਕਰ ਰਹੇ ਆ, ਸੱਤਾ 'ਚ ਆਉਣ ਵਾਸਤੇ ਨਹੀਂ, ਪੂਰੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਬਚਾਉਣ ਵਾਸਤੇ ਰਾਹੁਲ ਗਾਂਧੀ ਤੇ ਸਮੁੱਚੀ ਕਾਂਗਰਸ ਪਾਰਟੀ ਯਤਨ ਕਰ ਰਹੀ ਹੈ। ਅੱਜ ਭਾਰਤ ਜੋੜੋ ਯਾਤਰਾ ਤੋਂ ਬਾਅਦ ਭਾਰਤ ਜੋੜੋ ਨਿਆਂ ਯਾਤਰਾ ਸ਼ੁਰੂ ਕੀਤੀ ਔਰ ਦੱਖਣ ਦੇ ਵਿੱਚ ਤੁਸੀਂ ਦੇਖੋ ਵੀ ਜਿੰਨੇ ਟੀਵੀ ਚੈਨਲ ਆ, ਮੈਂ ਤਾਂ ਹੈਰਾਨ ਇਸ ਗੱਲ ਤੇ, ਕੋਈ ਨਹੀਂ ਦਿਖਾ ਰਿਹਾ। ਲੱਖਾਂ ਦਾ ਉੱਥੇ ਇਕੱਠ ਹੁੰਦਾ ਹੈ, ਲੱਖਾਂ ਆਪਣੀ ਗੱਲ ਰਾਹੁਲ ਗਾਂਧੀ ਕਹਿ ਰਹੇ ਨੇ, ਪੈਦਲ ਤੁਰ ਕੇ ਜਾਂਦੇ ਨੇ। ਪਹਿਲਾਂ ਰਾਹੁਲ ਗਾਂਧੀ ਟੀ-ਸ਼ਰਟ ਤੇ ਉਹਨਾਂ ਨੂੰ ਤਕਲੀਫ ਹੋ ਗਈ ਸੀ। ਤੋ ਇਸ ਕਰਕੇ ਰਾਹੁਲ ਗਾਂਧੀ ਦੀ ਜਿਹੜੀ ਗੱਲ ਕਰ ਰਹੇ ਹੈ, ਉਹ ਲੋਕਾਂ ਦੇ ਹੱਕਾਂ ਦੇ ਹਿੱਤਾਂ ਨੂੰ ਬਚਾਉਣ ਦੀ ਗੱਲ ਕਰ ਰਹੇ ਹੈ, ਬੇਰੁਜ਼ਗਾਰੀ ਨੂੰ ਖਤਮ ਕਰਨ ਦੀ ਗੱਲ ਕਰ ਰਹੇ ਹੈ। ਮੇਨ ਮਸਲਾ ਅੱਜ ਕੀ ਹੈ? ਲੋਕਤੰਤਰ ਨੂੰ ਬਚਾਉਣ ਦਾ।
ਆ ਲੋਕਤੰਤਰ ਖਤਰੇ 'ਚ ਹੀ ਹੈ ਨਾ। ਹਰਿਆਣੇ ਦੇ ਲੋਕਾਂ ਦੇ ਪਾਸਪੋਰਟ ਜ਼ਬਤ ਕਰ ਲਏ, ਹਰਿਆਣੇ ਦੇ ਜਿਹੜੇ ਕਿਸਾਨ ਆ, ਟਰੈਕਟਰਾਂ ਦੀਆਂ ਕਾਪੀਆਂ ਰੱਦ ਕਰਨ ਦੀਆਂ ਗੱਲਾਂ ਕਰਦੇ ਆ। ਡਿਕਟੇਟਰਸ਼ਿਪ, ਇਹ ਭਾਰਤ ਦਾ ਸੰਵਿਧਾਨ ਬਦਲਣ ਦਾ ਕੰਮ ਕਰ ਰਹੀ ਹੈ ਬੀਜੇਪੀ, ਜਿਹੜਾ ਇਹਨਾਂ ਦਾ ਸੁਪਨਾ ਕਦੇ ਵੀ ਪੂਰਾ ਹੋਣ ਵਾਲਾ ਨਹੀਂ ਹੈ। ਅੱਜ ਲੋਕਤੰਤਰ ਨੂੰ ਬਚਾਉਣ ਲਈ, ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਬਚਾਉਣ ਲਈ ਸਮੁੱਚੀ ਕਾਂਗਰਸ ਪਾਰਟੀ ਔਰ ਸਾਰੀਆਂ ਉਹ ਧਿਰਾਂ ਜਿਹੜੀਆਂ ਦੇਸ਼ ਦਾ ਲੋਕਤੰਤਰ ਬਚਾਉਣਾ ਚਾਹੁੰਦੀਆਂ, ਇਸੇ ਲੱਗੀਆਂ ਹੋਈਆਂ। EVM ਦੇ ਖਿਲਾਫ ਅਸੀਂ ਆਵਾਜ਼ ਉਠਾਈ ਸੀ ਕਾਫੀ ਸਮਾਂ ਪਹਿਲਾਂ। ਮੈਂ ਰਾਮਵਿਲਾਸ ਪਾਸਵਾਨ ਦੇ ਨਾਲ ਰਿਹਾ। ਸਭ ਤੋਂ ਪਹਿਲਾਂ ਰਾਮਵਿਲਾਸ ਪਾਸਵਾਨ ਨੇ ਇਸ ਗੱਲ ਲਈ ਕਿਹਾ ਸੀ ਕਿ EVM ਗੜਬੜ। ਹੌਲੀ ਹੌਲੀ ਮੂਵਮੈਂਟ ਬਣੀ। ਮੈਂ ਸੁਪਰੀਮ ਕੋਰਟ ਦੇ ਐਡਵੋਕੇਟਸ ਦਾ ਬਹੁਤ ਧੰਨਵਾਦੀ ਹਾਂ ਕਿ ਸੁਪਰੀਮ ਕੋਰਟ ਦੇ ਸਾਰੇ ਐਡਵੋਕੇਟਸ ਨੇ ਇਸ ਤੇ ਆਵਾਜ਼ ਚੁੱਕੀ ਹੈ। ਅੱਜ ਇਹ ਅੰਦੋਲਨ, EVM ਦੇ ਖਿਲਾਫ ਅੰਦੋਲਨ ਜਿਹੜਾ ਹੈ, ਉਹ ਜ਼ੋਰ ਫੜ ਰਿਹਾ ਤੇ EVM ਖਤਮ ਹੋਊਗੀ ਤੇ ਨਾਲੋਂ ਨਾਲ EVM ਖਤਮ ਹੋਊਗੀ ਤੇ ਨਾਲ ਦੇ ਨਾਲ ਮੋਦੀ ਵੀ ਖਤਮ ਹੋ ਜਾਊਗਾ।
ਪੰਜਾਬ ਸਰਕਾਰ ਦੀ ਗੱਲ ਕਰੀਏ, ਲਾਅ ਐਂਡ ਆਰਡਰ ਦੀ ਸਥਿਤੀ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਅੱਜ ਇੱਕ ਹੋਰ ਨੌਜਵਾਨ ਦਾ ਜਿਹੜਾ ਕਤਲ ਹੋ ਜਾਂਦਾ, ਆਪ ਦੇ ਨਜ਼ਦੀਕੀ ਦੱਸੇ ਜਾ ਰਹੇ ਆ। ਤਾਂ ਦੇਖੋ, ਲਾਅ ਐਂਡ ਆਰਡਰ ਦੀ ਸਥਿਤੀ ਕਿਤੇ ਨਾ ਕਿਤੇ ਮੇਨਟੇਨ ਹੈ, ਲੱਗਦਾ ਕਿ ਪੰਜਾਬ ਸਰਕਾਰ ਇਹਨਾਂ ਵੱਲ ਜਿਹੜਾ ਧਿਆਨ ਦੇ ਰਹੀ ਹੈ?
ਦੇਖੋ, ਜਿਹੜੀ ਪੰਜਾਬ ਦੀ ਸਰਕਾਰ ਹੈ, ਉਹਨਾਂ ਦਾ ਲਾਅ ਐਂਡ ਆਰਡਰ ਵੱਲ ਕੋਈ ਧਿਆਨ ਨਹੀਂ। ਉਹਨਾਂ ਦਾ ਧਿਆਨ ਇਸ ਗੱਲ ਬਾਰੇ ਹੈ ਵੀ ਕਿਹੜਾ ਝੂਠ ਬੋਲ ਕੇ, ਕਿਹੜਾ ਇਸ਼ਤਿਹਾਰ ਕੱਢ ਕੇ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਇਆ ਜਾਵੇ। ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਅੱਜ ਤੱਕ ਉਹ ਬੰਦੇ ਸਾਰੇ ਦੇ ਸਾਰੇ ਫੜੇ ਨਹੀਂ ਗਏ, ਚਲਾਨ ਤੱਕ ਪੇਸ਼ ਨਹੀਂ ਹੋਏ। ਉਹਦਾ ਪਿਓ ਵਿਚਾਰਾ ਪਿੱਟਦਾ ਮਰ ਗਿਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਅੱਜ ਉਹ ਇਹਨਾਂ ਦੀ ਪਾਰਟੀ ਦਾ ਬੰਦਾ, ਵਰਕਰ, ਸ਼ਰੇਆਮ ਦਿਨ ਦਿਹਾੜੇ ਗੋਲੀਆਂ ਮਾਰ ਕੇ ਮਾਰਤਾ ਤਰਨ ਤਾਰਨ 'ਚ। ਕੀ ਹੁਣ ਵੀ ਇਹ ਸਮਝਣਗੇ? ਪਰ ਇਹਨਾਂ ਦਾ ਜ਼ੋਰ ਲੱਗਿਆ ਹੋਇਆ ਕਿ ਸਾਰੇ ਅਖਬਾਰਾਂ ਦੇ ਉੱਤੇ ਅਸੀਂ ਆਪਣੇ ਵੱਡੇ ਇਸ਼ਤਿਹਾਰ ਲਾਈਏ ਤੇ ਸਾਰੇ ਵੱਡੇ ਵੱਡੇ ਬੋਰਡ ਲਾਈਏ। ਹਰ ਰੋਜ਼ ਬੋਰਡ ਲੱਗ ਰਹੇ। 750 ਕਰੋੜ ਰੁਪਈਆ ਅੱਜ ਤੱਕ ਇਹਨਾਂ ਨੇ ਮਸ਼ਹੂਰੀਆਂ ਤੇ ਲਾ ਦਿੱਤਾ। ਬਈ ਗੁਜਰਾਤ 'ਚ ਸਾਡੇ ਪੰਜਾਬ ਦੇ ਪੈਸੇ ਦਾ ਇਸ਼ਤਿਹਾਰ ਕਿਉਂ ਲੱਗੇ? ਹਰਿਆਣੇ 'ਚ ਸਾਡੇ ਪੰਜਾਬ ਦੇ ਪੈਸੇ ਦਾ ਇਸ਼ਤਿਹਾਰ ਕਿਉਂ ਲੱਗੇ? ਦੂਜੀਆਂ ਸਟੇਟਾਂ 'ਚ ਤੁਸੀਂ ਜਹਾਜ਼ਾਂ ਤੇ ਚੜ੍ਹੇ ਫਿਰਦੇ ਹੋ। ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਸੀ, ਉਹ ਵਿਚਾਰਾ ਜਹਾਜ਼ ਤੇ ਜਾਂਦਾ ਸੀ ਤਾਂ ਕਹਿੰਦੇ, ਲਓ ਚੰਨੀ ਜਹਾਜ਼ ਤੇ ਜਾਂਦਾ ਹੈ। ਤੇ ਅੱਜ ਤੁਸੀਂ ਅਸਲ 'ਚ ਭਗਵੰਤ ਮਾਨ ਕੇਜਰੀਵਾਲ ਦਾ ਡਰਾਈਵਰ ਬਣ ਕੇ ਚੱਲ ਰਿਹਾ। ਉਹ ਕੇਜਰੀਵਾਲ ਦਾ ਜਿਹੜਾ ਡਰਾਈਵਰ ਹੁੰਦਾ ਵੀ ਕੇਜਰੀਵਾਲ ਨੇ ਕਿੱਥੇ ਜਾਣਾ ਹੈ, ਭਗਵੰਤ ਮਾਨ ਸਾਹਿਬ ਤੋਂ ਬਿਨਾਂ ਜਹਾਜ਼ ਜਾ ਨਹੀਂ ਸਕਦਾ। ਪੈਸਾ ਪੰਜਾਬ ਦਾ ਸੋ ਬਰਬਾਦੀ ਹੋ ਰਹੀ ਹੈ। ਲਾਅ ਐਂਡ ਆਰਡਰ ਦਾ ਕੋਈ ਇਹਦੇ ਵੱਲ ਧਿਆਨ ਨਹੀਂ ਹੈ। ਇਸ ਲਈ ਪੰਜਾਬ ਦੇ ਲੋਕ ਇਸ ਤੇ ਚਿੰਤਤ ਨੇ, ਸਾਰੀ ਦੁਨੀਆ ਇਸ ਤੇ ਚਿੰਤਤ ਹੈ ਕਿ ਲਾਅ ਐਂਡ ਆਰਡਰ ਜਿੰਨਾ ਅੱਜ ਕੋਈ ਸੇਫ ਨਹੀਂ ਹੈ। ਅੱਜ ਤੋਂ ਲੰਬਾ ਸਮਾਂ ਪਹਿਲਾਂ ਅਸੀਂ ਦੇਖਿਆ ਅੱਤਵਾਦ ਦਾ ਦੌਰ। ਜਿਨ੍ਹਾਂ ਲੋਕਾਂ ਨੇ ਅੱਤਵਾਦ ਦਾ ਦੌਰ ਦੇਖਿਆ, ਜਿਨ੍ਹਾਂ ਦੇ ਘਰ ਉਜੜੇ ਉਹਨਾਂ ਟਾਈਮਾਂ 'ਚ, ਅੱਜ ਉਹਨਾਂ ਲੋਕਾਂ ਨੂੰ ਫਿਰ ਇੱਕ ਵਾਰ ਡਰ ਸਤਾਉਂਦਾ ਵੀ ਕਿਤੇ ਉਸ ਤਰ੍ਹਾਂ ਦਾ ਮਾਹੌਲ ਫਿਰ ਕ੍ਰੀਏਟ ਨਾ ਹੋ ਜੇ। ਕੋਈ ਸੜਕ ਤੇ ਜਾਂਦਾ ਸੇਫ ਨਹੀਂ ਹੈ। ਇੱਥੇ ਇੱਕ ਵਪਾਰੀ ਦਾ ਕਤਲ ਹੋਇਆ ਬਠਿੰਡੇ 'ਚ, ਅੱਜ ਕਤਲ ਹੋਇਆ, ਹਰ ਰੋਜ਼ ਕਤਲ ਹੋ ਰਹੇ, ਦੋਸ਼ੀ ਫੜੇ ਨਹੀਂ ਜਾ ਰਹੇ। ਤੋ ਇਸ ਤੇ ਲਾਅ ਐਂਡ ਆਰਡਰ ਬਿਲਕੁਲ ਪੰਜਾਬ ਦੇ ਵਿੱਚ ਕਮਜ਼ੋਰ ਸਰਕਾਰ ਹੈ। ਮਸ਼ਹੂਰੀਆਂ ਤੋਂ ਬਿਨਾਂ ਇਹਨਾਂ ਦੇ ਕੋਲੇ ਕੋਈ ਕੰਮ ਨਹੀਂ। ਤੋ ਸਮੁੱਚੇ ਪੰਜਾਬ ਦੇ ਲੋਕ 2024 'ਚ ਇਸ ਭਗਵੰਤ ਮਾਨ ਤੇ ਕੇਜਰੀਵਾਲ ਦੇ ਗੱਪਾਂ ਤੇ ਝੂਠਾਂ ਨਾਲ ਬਣੀ ਸਰਕਾਰ ਤੋਂ ਜਵਾਬ ਪੁੱਛਣਗੇ।
ਤੁਸੀਂ ਗੱਪਾਂ ਦੀ ਗੱਲ ਕੀਤੀ ਹੈ ਕਿ ਗੱਪ ਮਾਰ ਰਹੇ ਆ ਸੀਐਮ ਭਗਵੰਤ ਮਾਨ, ਪਰ ਉਹ ਤਾਂ ਕਹਿੰਦੇ ਕਿ 14 ਸੀਟਾਂ ਅਸੀਂ ਜਿੱਤਾਂਗੇ ਸੀ।
ਸੀਟਾਂ ਤਾਂ 13 ਇੱਕ ਕਿੱਥੋਂ ਲਿਆਉਣਗੇ?
ਚੰਡੀਗੜ੍ਹ ਵਾਲੀ ਮਿਲਾ ਕੇ ਕਹਿ ਰਹੇ।
ਉਹ ਕਹਿ ਰਹੇ ਨਾ 0 0 ਤੇ 13 ਕਹਿ ਰਿਹਾ। ਅਸਲ 'ਚ ਉਹ ਸੱਚ ਕਹਿੰਦੇ ਆ ਵੀ ਉਹਦੇ ਮੂੰਹੋਂ ਨਿਕਲਦਾ ਹੈ। ਇਹ ਜ਼ੀਰੋ 'ਚ ਰਹਿਣਗੇ। ਤੁਹਾਡੇ ਕੋਲੇ ਆ, ਪੰਜਾਬ ਦੇ ਲੋਕ ਸਮਝ ਚੁੱਕੇ ਆ। 0 13 ਕਹਿ ਰਿਹਾ ਤਾਂ ਉਹ 0 ਇਹਨਾਂ ਦੀਆਂ ਹੋਣਗੀਆਂ, 13 ਦੂਜਿਆਂ ਦੀਆਂ ਹੋਣਗੀਆਂ।